ਦੋਸਤੋ, ਪੰਜ ਪੀਰਾਂ ਦੀ ਸਟੋਰੀ ਤੁਸੀਂ ਸੁਣ ਲਈ ਹੋਣੀ ਹੈ। ਪੰਜ ਪੀਰਾਂ ਨੇ ਜਿਸ ਅ, ਪੀ- ਪੀਰਨੀਆਂ ਜਿਹੜੀਆਂ ਬੀਬੀਆਂ ਸੀਗੀਆਂ, ਮਾਈਆਂ ਸੀਗੀਆਂ, ਉਹਨਾਂ ਨੂੰ ਜਿਸ ਜਗ੍ਹਾ ਤੇ ਹੈਗੀਆਂ ਸੀ ਉੱਥੇ ਹੀ ਭਸਮ ਹੋਣ ਦਾ ਸ਼ਰਾਪ ਦਿੱਤਾ ਸੀਗਾ। ਅਸੀਂ ਉਸ ਜਗ੍ਹਾ ਦੇ ਉੱਪਰ ਖੜੇ ਹਾਂ। ਇਹ ਅਬੋਹਰ ਦੇ ਵਿੱਚ ਹੈਗੀ ਹੈ, ਬੜੀ ਇਤਿਹਾਸਕ ਜਗ੍ਹਾ ਹੈਗੀ ਹੈ ਤੇ ਆਪਾਂ ਅੰਦਰ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਕਿ ਪੰਜ ਪੀਰਨੀਆਂ ਬੀਬੀਆਂ ਦੀ ਦਰਗਾਹ ਇਹ ਹੈਗੀ ਹੈ ਜੀ। ਤੇ ਆਪਾਂ ਅੰਦਰ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਦੋਸਤੋ, ਇੱਕ ਮਿੱਥ ਇਸ ਜਗ੍ਹਾ ਨਾਲ ਜੁੜਿਆ ਹੋਇਆ ਹੈ, ਉਹ ਉਹਦੇ ਬਾਰੇ ਜਾਣਕਾਰੀ ਦੇਣੀ ਬਹੁਤ ਜ਼ਰੂਰੀ ਹੈਗੀ ਹੈ। ਇਸ ਜਗ੍ਹਾ ਉੱਪਰ ਇੱਕ ਮਿੱਥ ਜੁੜਿਆ ਹੈ ਲੋਕਾਂ ਵਿੱਚ ਕਿ ਜਿਹੜਾ ਜੈਂਟਸ ਜੋ ਲੋਕ ਹੈ ਉਹ ਇੱਥੇ ਮੱਥਾ ਟੇਕਣ ਆਉਂਦੇ ਤਾਂ ਉਹ ਅੰਨੇ ਹੋ ਜਾਂਦੇ ਆ। ਇਹ ਜਿਹਾ ਕੁਝ ਵੀ ਨਹੀਂ ਹੈਗਾ। ਤੁਹਾਡੇ ਸਾਹਮਣੇ ਅਸੀਂ ਮੱਥਾ ਟੇਕਣ ਜਾਵਾਂਗੇ, ਜਦ ਕਿ ਇੱਥੇ ਤਾਂ ਅੱਖਾਂ ਮਿਲਦੀਆਂ ਨੇ। ਇਹ ਬਹੁਤ ਵੱਡਾ ਮਿੱਥ ਹੈਗਾ ਜਿਹੜਾ ਕਿ ਲੋਕਾਂ ਦੇ ਵਿੱਚ ਹੈਗਾ ਸੀ। ਇਸ ਕਰਕੇ ਤੁਸੀਂ ਬੇਧੜਕ ਹੋ ਕੇ ਬੀਬੀਆਂ ਦੇ ਤੁਸੀਂ, ਕਿਉਂਕਿ ਮਾਂ ਹੁੰਦੀ ਹੈ ਤੇ ਮਾਂ ਕਦੇ ਨਹੀਂ ਚਾਹੇਗੀ ਕਿ ਆਪਣੇ ਬੱਚਿਆਂ ਦਾ ਇਸ ਤਰ੍ਹਾਂ ਉਹਨਾਂ ਦਾ ਕੋਈ ਬੁਰਾ ਹੋਵੇ। ਤਾਂ ਇਹ ਇੱਕ ਮਿੱਥ ਹੈਗਾ, ਮਤਲਬ ਇੱਕ ਅ, ਲੋਕਾਂ ਦੇ ਵਿੱਚ ਇੱਕ ਵਹਿਮ ਪੈਦਾ ਹੋ ਗਿਆ ਸੀਗਾ। ਇਸ ਕਰਕੇ ਜਿਹੜਾ ਇਸ ਦਰਗਾਹ ਉੱਤੇ ਜਿਹੜੇ ਹੈ ਫੀਮੇਲ ਤੋਂ ਇਲਾਵਾ ਮੇਲ ਨਹੀਂ ਆਉਂਦੇ ਸੀਗੇ। ਤੇ ਅੱਜ ਅਸੀਂ ਪਹੁੰਚੇ ਹਾਂ ਇੱਥੇ ਪੰਜ ਪੀਰਨੀਆਂ ਬੀਬੀਆਂ ਦੀ ਦਰਗਾਹ ਦੇ ਉੱਪਰ। ਤੇ ਆਹ ਤੁਸੀਂ ਦੇਖੋ, ਪਹਿਲਾਂ ਦਰਸ਼ਨ ਕਰ ਲਓ, ਫਿਰ ਆਪਾਂ ਗੱਲਬਾਤ ਕਰਾਂਗੇ। ਜਦੋਂ ਕੋਈ ਪੰਜ ਪੀਰ ਜਾ ਕੇ ਮੱਥਾ ਟੇਕਦਾ ਹੈ, ਪੰਜ ਪੀਰਾਂ ਤੋਂ ਮੱਥਾ ਟੇਕਣ ਤੋਂ ਬਾਅਦ ਜਦੋਂ ਇਸ ਜਗ੍ਹਾ ਤੇ ਪਹੁੰਚਦਾ ਹੈ ਤਾਂ ਉਹਦੀ ਜਿਹੜੀ ਯਾ- ਯਾਤਰਾ ਜਿਹੜੀ ਆ ਉਹ ਸਫਲ ਮੰਨੀ ਜਾਂਦੀ ਹੈ। ਇੱਥੇ ਬੀਬੀ ਕਰਮੋ ਜੀ ਹੈਗੇ ਨੇ, ਕਰਮਜੀਤ ਜੀ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ, ਜਾਣਾਂਗੇ ਕਿ ਇਸ ਜ- ਜਗ੍ਹਾ ਦਾ ਇਤਿਹਾਸ ਕੀ ਹੈਗਾ ਤੇ ਕ- ਲੋਕ ਜਿਹੜੇ ਆ ਕੀ ਕੁਛ ਇੱਥੇ ਮੰਨਤਾਂ ਮੰਗਦੇ ਨੇ। ਦੋਸਤੋ, ਮੈਂ ਇੱਕ ਵਾਰੀ ਫਿਰ ਤੋਂ ਦੱਸਦਾ, ਇੱਕ ਮਿੱਥ ਹੈਗਾ, ਹੋਰ ਕੁਛ ਨਹੀਂ ਹੈਗਾ ਕਿ ਜੋ ਜੈਂਟਸ ਜੋ ਲੋਕ ਆਉਂਦੇ ਆ ਵੀ ਕਹਿੰਦੇ ਵੀ ਉਹਨਾਂ ਦੀ ਅੱਖਾਂ 'ਚ ਰੋਸ਼ਨੀ ਚਲੀ ਜਾਂਦੀ ਹੈ, ਜਦ ਕਿ ਅਸੀਂ ਵੀ ਇਸ ਜਗ੍ਹਾ ਤੇ ਪਹੁੰਚੇ ਹੋਏ ਆ। ਇੱਥੇ ਦਾ ਬਕਾਇਦਾ ਅੱਖਾਂ ਆਂਦੀਆਂ ਨੇ, ਬੜੇ ਲੋਕਾਂ ਨੂੰ ਅੱਖਾਂ ਮਿਲੀਆਂ ਨੇ। ਇਸ ਕਰਕੇ ਲੋਕ ਇੱਥੇ ਚਾਂਦੀ ਦੀਆਂ ਅੱਖਾਂ ਚੜਾ ਕੇ ਜਾਂਦੇ ਨੇ। ਆਪਾਂ ਬੀਬੀ ਨਾਲ ਗੱਲਬਾਤ ਕਰਾਂਗੇ ਤੇ ਸਾਰੀ ਕਹਾਣੀ ਤੁਹਾਨੂੰ ਦੱਸਾਂਗੇ ਪੰਜ ਅ, ਪੀਰਨੀਆਂ ਬਾਰੇ। ਸਾਡੇ ਨਾਲ ਨੇ ਸੇਵਾਦਾਰ ਕਰਮਜੀਤ ਜੀ, ਕਰਮੋ ਬਾਈ ਜੀ ਕਹਿੰਦੇ ਨੇ ਇਹਨਾਂ ਨੂੰ। ਇਹਨਾਂ ਤੋਂ ਜਾਣਾਂਗੇ ਕਿ ਇਸ ਜਗ੍ਹਾ ਦਾ ਇਤਿਹਾਸ ਕੀ ਹੈ। ਅ, ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਦੱਸੋਗੇ ਵੀ ਸਾਡੇ ਦਰਸ਼ਕਾਂ ਨੂੰ ਇਹ ਇਤਿਹਾਸ ਕੀ ਹੈਗਾ ਹੈ ਇਸ ਜਗ੍ਹਾ ਦਾ?
ਹਾਂਜੀ, ਇਹ ਜਦੋਂ ਪੰਜ ਪੀਰ ਆਏ ਸੀਗੇ ਤੇ ਰਾਜੇ ਨੂੰ ਕੋਹੜ ਹੋ ਗਿਆ ਸੀਗਾ ਤੇ ਉਹਨੂੰ ਕਿਸੇ ਨੇ ਸਰਾਪ ਮਿਲਿਆ ਸੀ ਰਾਜੇ ਨੂੰ ਤੇ ਉਹ ਫਿਰ ਉਹਨਾਂ ਦੇ ਪੀਰਾਂ ਦੇ ਘੋੜੇ ਲਿਆਂਦੇ ਗਏ ਤੇ ਉਸ ਕਹਿੰਦੇ ਸੀ ਤੁਸੀਂ ਉਸ ਦੀ ਰੱਤ ਨਾਲ ਨਹਾਏਗਾ ਤੇ ਕੋਹੜ ਤੇਰਾ ਠੀਕ ਹੋ ਜਾਏਗਾ।
ਜੀ। ਹੂੰ। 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 ਹੂੰ।
ਫਿਰ ਉਹ ਉਹਦਾ ਕੋਹੜ ਸਹੀ ਹੋ ਗਿਆ ਸੀ ਤੇ ਰਾਜਿਆਂ ਨੇ ਪੀਰਾਂ ਨੇ ਘੋੜੇ ਮੰਗੇ ਤਾਂ ਉਹਨਾਂ ਨੇ ਵਾਪਸ ਨਾ ਕੀਤੇ।
ਠੀਕ ਹੈ।
ਤੇ ਫਿਰ ਇਸ ਤਰ੍ਹਾਂ ਉਹਨਾਂ ਦੀ ਲੜਾਈ ਚੱਲੀ ਆਪਸ 'ਚ ਤੇ ਇਹ ਜਿਹੜੀ ਬੀਬੀ ਮਾਈਆਂ ਸੀ ਇਹ ਬਾਅਦ 'ਚ ਆਈਆਂ ਸੀਗੀਆਂ।
ਹੂੰ। ਜੀ।
ਬਾਅਦ 'ਚ ਆਈਆਂ ਤੇ ਇਹਨਾਂ ਨੂੰ ਰੋਕਿਆ ਸੀ ਤੇ ਸਾਡੇ ਮਗਰ ਨਹੀਂ ਆਉਣਾ ਪੀਰਾਂ ਨੇ।
ਹੂੰ। ਜੀ।
ਤੇ ਜਦੋਂ ਆ ਗਈਆਂ ਤੇ ਫਿਰ ਇਹਨਾਂ ਨੂੰ ਵੇਖਿਆ, ਹਜੇ ਆਪਣਾ ਇਹ ਸ਼ਹਿਰ ਆਬਾਦ ਨਹੀਂ ਸੀ ਹੋਇਆ ਤੇ ਅਬੂ ਸ਼ਹਿਰ ਸੀਗਾ।
ਜੀ।
ਤੇ ਕਹਿਣ ਲੱਗੇ ਤੇ ਇਹ ਤਾਂ ਅਨਰਥ ਹੋ ਗਿਆ ਤੇ ਤੁਸੀਂ ਕਿਉਂ ਆਈਆਂ ਮਗਰ, ਤੇ ਤੁਸੀਂ ਹੁਣ ਇੱਥੇ ਹੀ ਸਮਾਧੀ ਲੈ ਲਓ।
ਠੀਕ ਹੈ। ਠੀਕ ਹੈ ਜੀ।
ਫਿਰ ਉਹਨਾਂ ਨੇ ਸਮਾਧੀ ਇੱਥੇ ਲੈ ਲਈ।
ਹੂੰ।
ਲੈਣ ਕਰਕੇ ਜਦੋਂ ਇਹਨਾਂ ਨੂੰ ਵੇਖਿਆ, ਜਦੋਂ ਲਟੇਰਿਆਂ ਨੇ ਵੇਖਿਆ ਜੀ ਇਹਨਾਂ ਦੇ ਗਹਿਣਾ ਗੱਟਾ ਬਹੁਤ ਪਾਇਆ ਸੀਗਾ, ਜਦੋਂ ਆਈਆਂ ਸੀ ਸਮਾਧੀ ਲੈ ਲਈ, ਉਹਨਾਂ ਨੇ ਆਖਿਆ ਇਹਨਾਂ ਨੇ ਤਾਂ ਸਮਾਧੀ ਲੈ ਲਈ ਆ ਤੇ ਇਹਨਾਂ ਦਾ ਗਹਿਣਾ ਗੱਟਾ ਲਾਹ ਲਈਏ।
ਹੂੰ। ਹੂੰ।
ਉਹ ਜਦੋਂ ਗਹਿਣਾ ਗੱਟਾ ਲਾਹ ਕੇ ਤੁਰਦੇ ਸੀ ਤੇ ਫਿਰ ਉਹ ਅੰਨ੍ਹੇ ਹੋ ਜਾਂਦੇ ਸੀਗੇ।
ਹੂੰ। ਹੂੰ। ਠੀਕ ਹੈ।
ਕਹਾਣੀ ਇਹ ਸੀਗੀ।
ਠੀਕ ਹੈ।
ਤੇ ਫਿਰ ਜਦੋਂ ਉਹ ਰੱਖ ਦਿੰਦੇ ਸੀ ਫਿਰ ਉਹਨਾਂ ਦੀ ਨਿਗਾਹ ਆ ਜਾਂਦੀ ਸੀ ਜੀ।
ਹੂੰ। ਠੀਕ ਹੈ।
ਤੇ ਹੁਣ ਤਾਂ ਇਹਨਾਂ ਦੀ ਮਾਨਤਾ ਲੋਕਾਂ ਦੀਆਂ ਅੱਖਾਂ ਦਿੰਦੀਆਂ ਨੇ ਮਾਈਆਂ ਤਾਂ, ਤੇ ਚਾਂਦੀ ਦੀਆਂ ਅੱਖਾਂ ਦੀ ਇੱਥੇ ਮਾਨਤਾ ਹੈ, ਚਾਂਦੀ ਦੀਆਂ ਅੱਖਾਂ ਚੜ੍ਹਦੀਆਂ ਨੇ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਬਹੁਤ ਸੇਵਾ ਹੁੰਦੀ, ਲੰਗਰ ਪਾਣੀ ਚੱਲਦਾ ਇੱਥੇ।
ਠੀਕ ਹੈ ਜੀ।
ਸਾਡੇ ਅੰਕਲ ਸੀਗੇ, ਸੇਵਾ ਕਰ ਗਏ, ਚੌਵੀ ਸਾਲ ਕਰ ਗਏ।
ਜੀ। ਜੀ।
ਉਹਨਾਂ ਨੇ ਇਸ਼ਨਾਨ ਕਰਾਉਣਾ, ਉਹਨਾਂ ਨੇ ਬਹੁਤ ਸੇਵਾ ਕੀਤੀ ਤਨ ਮਨ ਨਾਲ। ਹੁਣ ਅੱਗੋਂ ਅਸੀਂ ਬੱਚੇ ਉਹਨਾਂ ਦੇ ਤੇ ਅਸੀਂ ਵੀ ਸੇਵਾ ਕਰੀ ਜਾਂਦੇ ਹਾਂ ਤੇ ਸਾਨੂੰ ਵੀ ਬਹੁਤ ਕੁਛ ਇੱਥੋਂ ਮਿਲੀ ਜਾਂਦਾ ਹੈ।
ਹੂੰ। ਠੀਕ ਹੈ। ਮਤਲਬ ਇੱਕ ਤਰ੍ਹਾਂ ਦਾ ਉਹ ਝੂਠ ਹੈਗਾ ਵੀ ਕੋਈ ਬੰਦਾ ਬੰਦਾ ਕੋਈ ਇੱਥੇ
ਹਾਂਜੀ, ਉਹ ਝੂਠ ਆ। ਹਾਂ,
ਅਫਵਾਹ ਚੱਲ ਰਹੀ ਹੈ।
ਆਵੇ ਤਾਂ ਉਹਨੂੰ
ਉਹ ਕਿਸੇ ਨੂੰ ਕਿਸੇ ਕਹਾਣੀ ਦਾ ਪਤਾ ਹੀ ਨਹੀਂ ਸੀ ਜੀ।
ਕਹਾਣੀ ਆਏ।
ਹਾਂ, ਕਹਾਣੀ ਆ ਸੀ ਜੀ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਬਹੁਤ ਲੋਕਾਂ ਦੀਆਂ ਅੱਖਾਂ ਆਈਆਂ ਨੇ ਤੇ ਬਹੁਤ ਹੀ ਅੱਖਾਂ ਚੜਾ ਕੇ ਗਏ ਚਾਂਦੀ ਦੀਆਂ।
ਠੀਕ ਹੈ।
ਹਾਂਜੀ।
ਤੇ ਸੇਵਾਦਾਰ ਨੇ ਜਿਹੜੇ ਕਿ ਅੰਕਲ ਜੀ ਸੀਗੇ, ਹੁਣ ਤਾਂ ਨਹੀਂ ਰਹੇ, ਤੇ ਚੌਵੀ ਪੱਚੀ ਸਾਲ ਉਹਨਾਂ ਨੇ ਸੇਵਾ ਕੀਤੀ, ਉਹਨਾਂ ਦੇ ਪੋਤਰੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਜੀ। ਕੀ ਨਾਮ ਹੈ ਸਰ ਤੁਹਾਡਾ?
ਸਰ, ਮੇਰਾ ਨਾਮ ਅਖਿਲ ਹੈ ਜੀ। ਹਾਂਜੀ, ਮੇਰੇ ਦਾਦੂ ਇੱਥੇ ਸੇਵਾ ਕਰਦੇ ਸੀ, ਤੇਈ ਚੌਵੀ ਸਾਲ ਲਗਭਗ ਉਹਨਾਂ ਨੇ ਸੇਵਾ ਕੀਤੀ ਹੈ ਤੇ ਹੁਣ ਪਿੱਛੇ ਜਿਹੇ ਐਕਸਪਾਇਰ ਹੋਏ ਆ ਦਸੰਬਰ 'ਚ।
ਹਾਂਜੀ ਅੰਕਲ ਜੀ। ਜੀ। ਜੀ।
ਆ ਮਤਲਬ ਜਿਹੜਾ ਪਿਛਲਾ ਮਹੀਨਾ ਟੱਪਿਆ, ਉਸ ਤੋਂ ਬਾਅਦ ਬਿਮਾਰ ਹੋ ਗਏ ਸੀਗੇ ਉਹ, ਤੇ ਆ ਸੱਤ ਮਹੀਨੇ ਹੋ ਗਏ ਆ।
ਜੀ।
ਮਤਲਬ ਉਹਨਾਂ ਨੇ ਇੱਕ ਬੀਜ ਬੋਇਆ ਤੇ ਅੱਜ ਵਧੀਆ ਮਤਲਬ ਰੌਣਕਾਂ ਲੱਗੀਆਂ ਹੋਈਆਂ, ਤੁਸੀਂ ਦੇਖ ਹੀ ਰਹੇ ਹੋ ਸਾਰਾ।
ਜੀ ਜੀ।
ਤੇ ਇੱਥੇ ਸਰ ਇੱਕ ਸ਼ੁਰੂ ਤੋਂ ਇੱਕ ਚੱਲ ਰਿਹਾ ਸੀਗਾ ਮਤਲਬ ਸਿਸਟਮ ਵੀ ਉਧਰੋਂ ਇੱਧਰ ਆਉਣੀ ਮਨਾਹੀ ਕੀਤੀ ਹੋਈ ਸੀ, ਮਤਲਬ ਹਾਂ ਵੀ
ਗਲਤ ਹਾਂ
ਜੀ ਜੀ।
ਇੱਕ ਇੱਕ ਅਫਵਾਹ ਚੱਲ ਰਹੀ ਸੀ ਵੀ ਇੱਧਰ ਐਵੇਂ ਕਰਕੇ ਵੀ ਜਿਹੜਾ ਵੀ ਜਾਂਦਾ ਉਹਦੀ ਅੱਖਾਂ ਦੀ ਰੋਸ਼ਨੀ ਚਲੀ ਜਾਂਦੀ ਹੈ।
ਜੈਂਟਸ ਖਾਸ ਖਾਸ ਕਰ।
ਹਾਂ, ਵੀ ਜੈਂਟਸ ਇੱਥੇ ਆਉਣੀ ਮਨਾਹੀ ਸੀਗੀ, ਪਰ ਐਵੇਂ ਤਾਂ ਕੁਛ ਨਹੀਂ ਹੈ ਜੀ।
ਜੀ ਜੀ।
ਮੇਰੇ ਦਾਦੂ ਨੇ ਹੀ ਇੱਧਰ ਆਉਣਾ ਸ਼ੁਰੂ ਕੀਤਾ ਜੀ ਸਭ ਤੋਂ ਪਹਿਲਾਂ, ਤੇ ਅੱਜ ਤੁਸੀਂ ਦੇਖ ਰਹੇ ਹੋ ਅਸੀਂ ਵੀ ਆ ਰਹੇ ਨੇ ਟਾਈਮ ਤੋਂ, ਤੁਸੀਂ ਵੀ ਆਏ ਹੋ, ਹੋਰ ਵੀ ਸੰਗਤ ਆ ਰਹੀ ਹੈ।
ਠੀਕ ਹੈ। ਠੀਕ ਹੈ।
ਤੇ ਬਾਕੀ ਜਿਹੜੀ ਐਕਚੁਅਲ ਗੱਲ ਇਹ ਹੈ ਜੀ, ਜਿਹੜਾ ਉੱਧਰੋਂ ਆਉਂਦਾ ਬਾਅਦ 'ਚ, ਮਤਲਬ ਪਹਿਲਾਂ ਸਲਾਮ ਉਹਨਾਂ ਨੂੰ ਹੈ ਜੀ ਸਰਕਾਰਾਂ ਨੂੰ, ਦੂਜੀ ਸਲਾਮ ਇਹਨਾਂ ਨੂੰ ਹੈ, ਤਾਂ ਹੀ ਤੁਹਾਡੀ ਮਤਲਬ ਪੂਰੀ ਹੁੰਦੀ ਨਹੀਂ ਤਾਂ।
ਹੂੰ। ਯਾਤਰਾ ਪੂਰੀ
ਹਾਂ,
ਹਾਜ਼ਰੀ ਕਬੂਲ ਹੁੰਦੀ,
ਹੁੰਦੀ।
ਜਿਵੇਂ ਭਾਵੇਂ ਜਿਵੇਂ ਵੈਸ਼ਨੋ ਦੇਵੀ ਜਾਂਦੇ ਆ ਜੀ, ਪਹਿਲਾਂ ਵੈਸ਼ਨੋ ਦੇਵੀ ਜਾਂਦੇ, ਜੇ ਭੈਰੋ ਬਾਬੇ ਨਾ ਜਾਈਏ ਤਾਂ ਪੂਰੀ ਨਹੀਂ ਗਿਣੀ ਜਾਂਦੀ।
ਠੀਕ ਹੈ ਜੀ। ਠੀਕ ਹੈ।
ਉਹੀ ਸੇਮ ਸਿਸਟਮ ਇੱਧਰ ਹੈ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਇੱਥੇ ਲੰਗਰ ਵਗੈਰਾ ਚੱਲਦਾ ਹੈ ਵਧੀਆ, ਰਹਿਣ ਖਾਣ ਨੂੰ ਮਤਲਬ ਸਾਰਾ ਸਿਸਟਮ ਅਸੀਂ ਕੀਤਾ ਹੋਇਆ ਉਹਨਾਂ ਨੇ।
ਠੀਕ ਠੀਕ ਹੈ ਜੀ।
ਹਾਂਜੀ, ਜਿਵੇਂ ਉਹਨਾਂ ਨੇ ਕੀਤਾ ਸੀ ਉਵੇਂ ਬਸ ਅਸੀਂ ਕੋਸ਼ਿਸ਼ ਕਰ ਰਹੇ ਵੀ ਉਹਨਾਂ ਦੇ ਰਸਤੇ 'ਤੇ ਅਸੀਂ
ਨਹਾਉਣ ਧੋਣ ਦਾ ਸਭ ਸੰਗਤ।
ਠੀਕ ਹੈ।
ਚੱਲੀਏ। ਤੇ ਹਾਂਜੀ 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 ਬਿਲਕੁਲ
ਹੁਣ ਜਿਵੇਂ ਕੱਲ ਮੇਲਾ ਹੈਗਾ, ਅੱਜ ਵੀ ਮੇਲਾ ਹੈਗਾ, ਤਾਂ ਇੱਥੇ ਵੀ ਉਸੇ ਤਰ੍ਹਾਂ ਹੀ ਸੰਗਤਾਂ ਆਉਂਦੀਆਂ ਨੇ?
ਹਾਂਜੀ ਹਾਂਜੀ, ਉਹ
ਸਰ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਡੇ ਬਾਈ ਡੇ ਇਹਨੂੰ ਵਧਾਈਏ ਜਿਵੇਂ ਜਿਵੇਂ ਉੱਧਰ ਵੀ ਮਤਲਬ ਪੂਰੇ ਝੂਲੇ ਵਗੈਰਾ ਲੱਗਦੇ ਆ, ਅਗਲੇ ਸਾਲ ਹੋ ਸਕਦਾ ਅਸੀਂ ਵੀ ਇੱਧਰ ਅਸੀਂ ਕਰ
ਠੀਕ ਹੈ ਜੀ।
ਝੂਲਿਆਂ ਦਾ ਕਰ।
ਦਈਏ ਸਿਸਟਮ ਸੈੱਟ ਹੈ ਨਾ ਸਾਰਾ।
ਠੀਕ ਹੈ।
ਹਾਂਜੀ ਜੀ।
ਠੀਕ ਹੈ।